ਔਰੇਂਜ ਅਲਰਟ ਦੇ ਵਿਚਕਾਰ ਦੱਸਦੇ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਿਹਾ, ਜਿਸ ਨੂੰ ਵੇਖਦੇ ਹੋਏ ਲੋਕਾਂ ਨੂੰ ਭਾਰੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਚੰਬਾ ਦੇ ਜ਼ਿਲ੍ਹੇ ਭਾਟੀਆਟ ਖੇਤਰ ਦੇ ਕਮਲਾ ਦੇ ਵਿੱਚ ਜ਼ਮੀਨ ਖਿਸਕਣ ਕਾਰਨ ਇੱਕ ਬਲੈਰੋ ਕਾਰ ਸੜਕ ਦੇ ਵਿਚਕਾਰ ਫਸ ਗਈ ਤੇ ਕਾਰ ਦੇ ਵਿੱਚ ਸਵਾਰ ਲੋਕਾਂ ਨੇ ਕਿਸੇ ਵੀ ਤਰ੍ਹਾਂ ਭੱਜ ਕੇ ਆਪਣੀ ਜਾਨ ਬਚਾਈ ਹੈ। ਤੇ ਇਸ ਦੇ ਨਾਲ ਹੀ ਚੁਰਾਹ ਸਬ ਡਿਵੀਜ਼ਨ ਦੇ ਗ੍ਰਾਮ ਪੰਚਾਇਤ ਮੰਗਲੀ ਤੋਂ ਪਦਾਸ ਪਿੰਡ ਵਿੱਚ ਪਹਾੜ ਤੋਂ ਜ਼ਮੀਨ ਖਿਸਕਣ ਦੀ ਲਪੇਟ ਦੇ ਵਿੱਚ ਕੁਝ ਘਰ ਜਿਹੜੇ ਨੇ ਉਹ ਢਹਿ ਗਏ ਨੇ। ਇਸ ਦੇ ਨਾਲ ਹੀ ਕਾਂਗੜਾ ਜ਼ਿਲ੍ਹੇ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਕਈ ਸੜਕਾਂ ਜਿਹੜੀਆਂ ਨੇ ਉਹ ਰੁਕ ਗਈਆਂ ਨੇ। ਸ਼ਿਮਲਾ ਦੇ ਵਿੱਚ ਵੀ ਮੌਸਮ ਖਰਾਬ ਹੈ ਤੇ ਬੁੱਧਵਾਰ ਰਾਤ 10 ਵਜੇ ਤੱਕ ਹੀ ਸੂਬੇ ਦੇ ਵਿੱਚ ਜ਼ਮੀਨ ਖਿਸਕਣ ਕਾਰਨ ਦੱਸਦੀ ਕਿ 237 ਸੜਕਾਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ 346 ਬਿਜਲੀ ਟਰਾਂਸਫਾਰਮ ਅਤੇ 254 ਜਲ ਸਪਲਾਈ ਯੋਜਨਾਵਾਂ ਵੀ ਪੂਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਨੇ। ਮੰਡੀ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਜਿਹੜਾ 217 ਸੜਕਾਂ ਅਤੇ 155 ਬਿਜਲੀ ਟਰਾਂਸਫਾਰਮ ਪ੍ਰਭਾਵਿਤ ਹੋਏ ਨੇ। ਜ਼ਿਲ੍ਹਾ ਦੱਸਦੇ ਕਿ ਚੰਬਾ ਜ਼ਿਲ੍ਹਾ ਦੇ ਵਿੱਚ 200 ਬਿਜਲੀ ਟਰਾਂਸਫਾਰਮ ਅਤੇ ਕੁੱਲੂ ਜ਼ਿਲ੍ਹੇ ਦੇ ਵਿੱਚ 111 ਬਿਜਲੀ ਟਰਾਂਸਫਾਰਮ ਜਿਹੜੇ ਨੇ ਉਹ ਪ੍ਰਭਾਵਿਤ ਹੋਏ ਨੇ।